ਇਹ ਯਾਦ 1 ਵਜੇ ਕੇ ਕੋਈ 40 ਮਿੰਟ ਦੇ ਕਰੀਬ ਕਲਗੀਧਰ ਪਾਤਸ਼ਾ ਚਮਕੌਰ ਦੀ ਗੜੀ ਚੋਂ ਨਿਕਲੇ ਠੀਕ ਹੈ ਦਇਆ ਸਿੰਘ ਨਾਲ ਹੁਣ ਤਾਂ ਚਾਹ ਸਤ ਸਿੰਘ ਹੋਰ ਵੀ ਨਾਲ ਦੱਸੀ ਜਾਂਦੇ ਨੇ ਤਾਂ ਦੋਵੇਂ ਹੀ ਸਨ ਪਰ ਜਿਹੜੇ ਇਤਿਹਾਸ ਮੈਂ ਉਹਨੇ ਵਿੱਚ ਦਇਆ ਸਿੰਘ ਸੀ ਮਗਰ ਨਾਲ ਆਪਾਂ ਹੀ ਦਇਆ ਸਿੰਘ ਤਾਂ ਨਾਲ ਆਏ ਨੂੰ ਘੋੜੇ ਤੇ ਸਵਾਰ ਹੋ ਕੇ ਗੜੀ ਦੇ ਵਿੱਚੋਂ ਨਿਕਲੇ ਨੇ ਘੋੜਾ ਜਦੋਂ ਰਣ ਭੂਮੀ 'ਚ ਆਇਆ ਘੋੜੇ ਨੇ ਸਿਰ ਥੱਲੇ ਕੀਤਾ ਕਲਗੀਧਰ ਪਾਤਸ਼ਾਹ ਸਮਝਿਆ ਵੀ ਪਤਾ ਨਹੀਂ ਕੋਈ ਅੱਗੇ ਖਾਲੀ ਬੰਨਾ ਆ ਗਿਆ ਹੈ ਘੋੜਾ ਲੰਘ ਨਹੀਂ ਰਿਹਾ ਬੱਦਲ ਬੜਾ ਬਿਆਨਕ ਸੀ ਕੰਨੀਆਂ ਪੈ ਰੀਆਂ ਸਨ ਚਮਕ ਰਿਹਾ ਸੀ ਬੱਦਲ ਬੱਦਲ ਦੀ ਲਿਸ਼ਕ ਵਜਿ ਤਾਂ ਕੀ ਵੇਖਿਆ ਜੁਹਾਰ ਦੀ লাশ ਪਈ ਹੈ ਤੇ ਘੋੜਾ ਚਰਨ ਛੱਡਦਾ ਵਾਓ ਉਥੇ ਘੋੜੇ ਤੋਂ ਕਲਗੀਧਰ ਪਾਤਸ਼ਾਹ ਉੱਤਰ ਪਿਆ ਕਹਿੰਦੇ ਮੇਰਾ ਮੋੜੇ ਗੋੜੇ ਚੜ ਕੇ ਮੈਂ ਸ਼ਹੀਦਾਂ ਦੇ ਉੱਤੋਂ ਲੰਘ ਰਿਆ ਜੁੱਤੀ ਜੋੜਾ ਉੱਥੇ ਲਾ ਦਿੱਤਾ ਜੁੱਤੀ ਮੇਰੀ ਜੁੱਤੀ ਆਲਾ ਪੈਰ ਕਿਸੇ ਸ਼ਹੀਦ ਨੂੰ ਨਾ ਲੱਗ ਜਾਏ ਉਤੋਂ ਪਹਿਣਨੋਂਗੇ ਚੱਲੇ ਨੇ ਕਲਗੀਧਰ ਪਾਤਸ਼ਾਹ ਗੜੀ ਵਿੱਚੋਂ ਦਸ਼ਵੇਸ਼ ਤਿਆਰ ਹੋ ਪਏ ਵੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈ ਮੱਥਾ ਧਾਰ ਲਿਆ ਨੇ ਮਾਚੂ ਬਾੜੇ ਦੇ ਵੱਲ ਠਾ ਲਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦ ਦੀ ਅਖਾਰੇ ਦੇ ਵੱਲ ਲੰਘਦੇ ਹੋਏ ਜੁਹਾਰ ਦੀ লাশ ਕੋਲੋਂ ਪੈ ਗਈ ਨੀਗਾ ਕੁਰਬਾਨੀ ਦੇ ਲਾੜੇ ਦੇ ਵੱਲ ਪਲ بھر ਵੇਖਿਆ ਜਾਤੇ ਨੇ ਨਾਲ ਗੌਰ ਅਤੇ ਫਿਰ ਮੁਸਕਾ ਕੇ ਲੰਘ ਤੁਰਿਆ ਸਾਈਆਂ ਲਾਂਧੀਆਂ ਅੰਦਰਾਂ ਰਹਿ ਗਈਆਂ ਪਰ ਉਹ ਪੱਲਾ ਛੁਡਾ ਕੇ ਲੰਘ ਤੁਰਿਆ ਉਹ ਬਾਹਰ ਨਿਕਲ ਗਈਆਂ ਦਇਆ ਸਿੰਘ ਦੀਆਂ ਤੇ ਉਹ ਘੂਰ ਨਹੀਂ ਖਾ ਕੇ ਬੈਠ ਗਿਆ ਉੰਦੇ ਲਉ ਲਿਬੜੇ ਪੈਰਾ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ ਵੱਲ ਪਿਤਾ ਨੂੰ ਇਹ ਦੇਖ ਕੇ ਤੇ ਦਇਆ ਸਿੰਘ ਰੂਹ ਵਿੱਚ ਆ ਕੇ ਬੈਠ ਗਿਆ ਕੀ ਸਿੰਘ ਮੋਤੀਆਂ ਵਾਲੇ ਦਾ ਵਿਗੜ ਜਾਂਦਾ ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ ਉਹਦਾ ਤਿਆਗ ਦੀ ਮਹਿੰਦੀ ਨਾ ਲਤਨੀ ਸੀ ਸੁਕਾਤ ਜੇ ਪਿਆਰ ਦਾ ਫੇਰ ਜਾਂਦਾ ਪਰ ਦਿੱਠਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਆਵਾਜ਼ ਮਾਰੀ ਆ ਜਾ ਦਇਆ ਸਿੰਘਾ ਬਾਜਾਂ ਨਾਲ ਉਡਾਰੀਆਂ ਲਾਂਦਾ ਸੈਂ ਖਾਈਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ ਬੜਾ ਸੁਖੀ ਹੈ ਮੌਤ ਦੀ ਗੋਦ ਅੰਦਰ ਇਹਨੂੰ ਰਹਿਣ ਦੇ ਇੱਥੇ ਪਿਆ ਸਿੰਘਾ ਉਹ ਖੱਪੜ ਪਾਉਂਦਾ ਕੌਣ ਪਰਵਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ ਉ ਤਾਂ ਉੱਠ ਹੋ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦੀ ਮੌਤ ਤੇ ਜੂਰਦਾ ਹੈ ਇਹ ਤਾਂ ਮੰਝਲਾ ਮਾਰ ਕੇ ਪਿਆ ਲੰਮਾ ਸਾਡਾ ਪੰਥ ਪਰ ਸੱਜਣਾ ਦੂਰਦਾ ਹੈ ਕਿਹਾ ਸਿੰਘੜੇ ਪਾਤਸ਼ਾਹ ਤੁਸੀਂ ਚੱਲੋ ਮੈਂ دیدار ਕਰਕੇ ਹੁਣੇ ਆ ਜਾਣਾ ਇਹਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ ਮੈਂ ਇਕਰਾਰ ਕਰਕੇ ਹੁਣੇ ਆ ਜਾਣਾ ਮੇਰੀ ਆਤਮਾ ਤੇ ਬੋਝ ਕੁੰਕਾਂ ਦਾ ਹੌਲਾ ਬਾਹਰ ਕਰਕੇ ਹੁਣੇ ਆ ਜਾਣਾ ਦਿਓ ਆਗਿਆ ਕਿ ਦੋਹਾਂ ਚੰਨਿਆਂ ਦਾ ਮੈਂ ਸਸਕਾਰ ਕਰਕੇ ਹੁਣੇ ਆ ਜਾਣਾ ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁੱਲਦਾ ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ ਮੈ ਸਸਕਾਰ ਕਰਨਾ ਸਾਬ ਜਦਾ ਅਨਜੇ ਕਰ ਜਉਂਦਾ ਰਿਆ ਤੇ ਆ ਮਿਲਾਂਗਾ ਗੁਰਾਂ ਆਖਿਆ ਰੋ ਦੇ ਨਾਲ ਮੁਰਕੇ ਉੱਠ ਬਣੀਦਾ ਜੁਮੇਵਾਰ ਸਿੰਘਾ ਜਿੱਤੀ ਹੋਈ ਬਾਜੀ ਨਾਲ ਕਾਲਨਾ ਦੇ ਦਿਆਂ ਕਿਸ ਤਰ੍ਹਾਂ ਦਾ ਸਮੇਂ ਹਾਰ ਸਿੰਘਾ ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ ਨਾ ਜੀਤ ਨਾ ਕੋਈ ਜੁਹਾਰ ਸਿੰਘਾ ਇੱਕੋ ਜੇ ਨੇ ਸਾਰੇ ਜੇ ਕਰ ਸਕਣਾ ਤੇ ਸਭ ਨਾ ਕਰੀ ਸਸਕਾਰ ਸਿੰਘਾ ਮੇਰੇ ਕਾਜ਼ਿਆਂ ਨੂੰ ਲੱਖਾਂ ਜ਼ਖਮ ਲੱਗੇ ਤੂੰ ਕੋਲੋਸ ਨਾ ਇੱਕੋ ਫਾਟੜਿਆ ਮੇਰੀ ਨਿਗਾ ਚ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਗਾ ਜੀਤ ਜੁਹਾਰ ਤੋਂ ਘਾਟੜਿਆ ਵਾਹ ਜੇ ਇਕੋ ਜੇ ਟੋਟੇ ਮੇਰੀਆਂ ਆਂਦਰਾਂ ਦੇ ਉਹ ਸਿੱਕਾ ਜੱਲਿਆ ਵਿਕੜਾ ਕਰ ਰਿਆ ਹੈ ਕੰਡੇ ਮੌਤ ਦੇ ਚੂਬੇ ਨੇ ਸਾਰਿਆਂ ਨੂੰ ਫੁੱਲ ਸ਼ਰਧਾ ਦੇ ਕੱਲੇ ਤੇ ਧਰ ਰਿਆ ਹੈ ਇਹ ਤੇ ਸਭਨਾ ਸਵਾਸਾਂ ਦਾ ਦਾਨ ਦਿੱਤਾ ਪਰ ਤੂੰ ਇੱਕ ਖਾਤਰ ਹੋ ਕੇ ਭਰ ਰਿਆ ਹੈ ਮੈਨੂੰ ਜ਼ਿੰਦਗੀ ਦਿੱਤੀ ਹੈ ਸਾਰਿਆਂ ਨੇ ਤੂੰ ਅਜੀਤ ਜੁਹਾਰ ਲਈ ਮਰ ਰਿਆ ਹੈ ਜੇ ਤੂੰ ਅਮਰਤ ਦੀ ਸ਼ਕਤੀ ਗ੍ਰਹਿਣ ਕਰ ਦੋ ਵਖੋ ਵਖਰੇ ਤੈਨੂੰ ਨਾ ਮੁੱਤ ਦਿਸਦੇ ਜੇ ਤੂੰ ਭਾਈ ਕਨਈਆ ਤੋ ਸਭ ਲੈ ਲੈਂਦਾ ਤੈਨੂੰ ਸਾਰੇ ਦਸ਼ਵੇਜ ਦੇ ਪੁੱਤ ਦਿਸਦੇ ਵਾਹ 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 ਇਹ ਜੋ ਮਰਦੇ ਨੇ ਮੌਤ ਬਹਾਦਰਾਂ ਦੀ ਇਹ ਲਿਖਪਨ ਦੀ ਸਮਝਦੇ ਲੋਰ ਸਿੰਘਾ ਇਹਨਾਂ ਇਸ਼ਕ ਦੀ ਅਗ ਵਿੱਚ ਸੜਨ ਵਾਲੇ ਰਖਦੇ ਚਿਖਾ ਦੀ ਨਹੀਂ ਹੈ ਜੋਰ ਸਿੰਘਾ ਮਾਸ ਇਹਨਾਂ ਦਾ ਖਾਨ ਨਿਸ਼ੰਗ ਹੋ ਕੇ ਇਲਾਕਾ ਤਰੋੜ ਤਰੋੜ ਸਿੰਘਾ ਤਾਂ ਕਿ ਅਣਖ ਦੀ ਜਗ ਨੂੰ ਮਿਲੇ ਗੁਰਤੀ ਤੇ ਜਮਨਸੂਰ ਮੇ ਲੱਖ ਕਰੋੜ ਸਿੱਧਾ ਇਹਨਾਂ ਵਾਸਤੇ ਕਪਨ ਜੇ ਕੋੜ ਰਖਦਾ ਤਾਂ ਮੈਂ ਵੇਦਾ ਨਾ ਗੈ ਕਮਜ਼ੋਰ ਦਾਣਾ ਹੰਜੂ ਇਹਨਾਂ ਲਈ ਹੁੰਦੇ ਜੇ ਆ ਖੰਦਰ ਤਾਂ ਮੈਂ ਇਹਨੂੰ ਪਿਆਸਿਆਂ ਟੋੜਦਾ ਨਾ ਮੇਰੀ ਰੂਹ ਇਸ ਮੌਤ ਨੂੰ ਦੋਜਦੀ ਰਹੀ ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ ਇਨਾ ਮੈਨੇ ਆ ਤੋ ਸਮਝਾ ਮਾਨ ਮਿਲਦਾ ਕਿ ਸਰਬੰਸਰ ਉਟਾ ਕੇ ਆ ਗਿਆ ਇਹ ਵੀ ਕਹਿ ਲਓ ਕਿ ਤਾਂ ਸੋਨ ਲਵਾਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਮੈਨੂੰ ਪਤਾ ਨਹੀਂ ਚੱਗ ਸਾਰਾ ਮੈਨੂੰ ਲੱਖ ਵਾਰੀ ਰਾਣ ਦਾ ਚੋਰ ਸਮਝੇ ਮੈਨੇ ਨਾ ਸੁਣਾ ਗੋਬਿੰਦ ਸਿੰਘ ਨੇ ਇਸੇ ਕੋਰ ਸਮਝੇ ਤੇ ਕੋਤ ਹੋਰ ਸਮਝੇ ਇਹ ਜੋ ਚਾਦਰੇ ਦਾ ਖੱਪੜ ਪਾ ਰਿਆ ਹੈ ਇਹਦੇ ਨਾਲ ਚੱਲੇ ਨਹੀਂ ਸਾਜ ਸਿੰਘਾ ਪਰਦੇ ਪਾ ਸ਼ਹੀਦਾਂ ਦੇ ਕੱਪੜਾ ਦੇ ਇਹਨਾਂ ਦੀਆਂ ਵਡਿਆਈਆਂ ਨਾਲ ਕਾਜ ਸਿੰਘਾ ਲੜ ਕੇ ਜੰਗ ਇਹਦਾ ਜਿਹੜੇ ਮਰਨ ਯੋਧੇ ਕੱਪੜਾ ਉਹਨਾਂ ਨੂੰ ਤੇਰੇ ਬਾਜ ਸਿੰਘਾ ਟੋਟੇ ਇਹਨਾਂ ਦੇ ਅੱਗੇ ਨਿਸ਼ੰਗ ਲੋਕੀ ਸੂਰ ਬੀਰਾਂ ਦੀ ਇਹਦੇ ਵਿੱਚ ਲੱਜ ਸਿੰਘਾ ਜੇਕਰ ਇਹਨਾਂ ਨੂੰ ਖੱਪਣ ਦੀ ਚਾਹ ਹੁੰਦੀ ਮਰਦੇ ਮੈਲੀ ਇੱਕ ਪਲੰਗ ਦੀਵਾਰੀਆਂ ਤੇ ਇਹ ਬੇਖੱਪਣ ਲਾਸ਼ਾ ਪਰਦੇ ਪਾਉਣ ਦੀਆਂ ਬਾਤੀਆਂ ਸਤਵੰਤੀਆਂ ਨਾਰੀਆਂ ਤੇ ਉਹ ਮਰਦ ਧਾਰੀਆਂ ਉਥੇ ਨਿਸ਼ਚਿੰਤ ਹੋ ਕੇ ਰਾਜੀ ਕਦੇ ਨਹੀਂ ਸਾਰਾ ਸੰਸਾਰ ਰਹਿੰਦਾ ਲੱਤ ਦੋਈ ਬੇੜੀ ਮੈਨ ਨਹੀਂ ਰੱਖ ਸਕਦਾ ਜਾਂ ਰਾਰ ਰਹਿੰਦਾ ਜਾਂ ਮੈਂ ਪਾਰ ਰਹਿੰਦਾ ਇੱਕੋ ਚੀਜ਼ ਜੀ ਸੱਜਣਾ ਰੱਖਣੀ ਸੀ ਜਾਂ ਅਸੂਲ ਰਹਿਦਾ ਜਾਂ ਪਰਿਵਾਰ ਰਹਿੰਦਾ ਨਹੀਂ ਸੀ ਦੋ ਜੋਗੀ ਤੇ ਥਾਂ ਮੇਰੇ ਰਹਿੰਦੀ ਕੌਮ ਜਾਂ ਪੁੱਤਰਾਂ ਦਾ ਪਿਆਰ ਰਹਿੰਦਾ ਦੇ ਆ ਸੰਗ ਗੰਬੋਲਸਾ ਕਿਆ ਨਾ ਹੰਜੂ ਕੇਰ ਦਾ ਕੇਰ ਦਾ ਟੋਪਿਆਓ ਸੂਰ ਮਤਾਈ ਤੇ ਉਸ ਬ੍ਰਹਮਾਤਮਾ ਦੀ ਮਾਲਾ ਫੇਰ ਦਾ ਫੇਰ ਦਾ ਛੋਟਿਆਓ ਮਾਲਾ ਫੇਰ ਦਾ ਫੇਰ ਦਾ